ਖੇਮਕਰਨ ਦੇ ਪਿੰਡ ਸਰਹੱਦੀ ਏਰੀਏ ਦੇ ਵਿੱਚ ਖੜੇ ਹਾਂ, ਜਿੱਥੇ ਕਿ ਪੰਜ ਜੂਨ ਦਾ ਅੱਜ ਦਿਨ ਹੈ ਤੇ ਕਿਸਾਨਾਂ ਅਤੇ ਮਜ਼ਦੂਰਾਂ ਲਈ ਇਹ ਜਿਹੜਾ ਵੱਡਾ ਦਿਨ ਹੈ, ਕਿਉਂਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਇਹ ਦਿਨ ਨਿਰਧਾਰਤ ਕੀਤਾ ਗਿਆ ਸੀ ਝੋਨੇ ਦੀ ਲਵਾਈ ਨੂੰ ਲੈ ਕੇ, ਉੱਥੇ ਹੀ ਅੱਜ ਸਰਹੱਦੀ ਖੇਤਰਾਂ ਦੇ ਵਿੱਚ ਜਿਹੜੀ ਉਹ ਜ਼ੋਰ ਸ਼ੋਰ ਦੇ ਨਾਲ ਝੋਨੇ ਦੀ ਲਵਾਈ ਚਾਲੂ ਹੋ ਗਈ ਆ। ਤਾਂ ਗੱਲ ਕੀਤੀ ਜਾਵੇ ਬਿਜਲੀ, ਪਾਣੀ ਅਤੇ ਲੇਬਰ ਦੀ, ਤਾਂ ਉਹ ਜਿਹੜਾ ਇੱਥੇ ਬਹੁਤ ਵਧੀਆ ਤਰੀਕੇ ਨਾਲ ਸਾਰਾ ਕੁਝ ਕਿਸਾਨਾਂ ਨੂੰ ਮਿਲ ਰਿਹਾ। ਤਾਂ ਗੱਲ ਕਰੀਏ ਜ਼ਿਲ੍ਹਾ Tarntaran ਦੇ ਸਰਹੱਦੀ ਪਿੰਡਾਂ ਦੀ, ਤਾਂ ਪੰਜ ਜੂਨ ਨੂੰ ਤੈਅ ਕੀਤੀ ਗਈ ਸੀ ਅਤੇ ਮਿਤੀ ਆਉਂਦਿਆਂ ਹੀ ਕਿਸਾਨ ਖੇਤਾਂ ਵਿੱਚ ਉਤਰ ਆਏ। ਤਾਂ ਤੁਸੀਂ ਦੇਖ ਸਕਦੇ ਹੋ, ਸਰਹੱਦੀ ਇਲਾਕਿਆਂ ਵਿੱਚ ਰਹਿੰਦੇ ਕਿਸਾਨਾਂ ਨੇ ਕਿਹਾ ਕਿ ਉਹਨਾਂ ਨੂੰ ਸਰਕਾਰ ਵੱਲੋਂ ਦਿੱਤੀ ਮਿਤੀ ਦੀ ਪਾਲਣਾ ਕਰਦਿਆਂ ਲਵਾਈ ਜਿਹੜੀ ਬਿਲਕੁਲ ਸ਼ੁਰੂ ਕਰ ਦਿੱਤੀ ਗਈ ਹੈ। ਇਸ ਵਾਰ ਮੌਸਮ ਵੀ ਕੁਝ ਹੱਦ ਤੱਕ ਸਹਿਯੋਗੀ ਦਿਸ ਰਿਹਾ ਹੈ, ਨਾਲ ਹੀ ਉਹਨਾਂ ਨੂੰ ਉਮੀਦ ਹੈ ਕਿ ਪੈਦਾਵਾਰ ਵੀ ਜਿਹੜੀ ਉਹ ਵਧੀਆ ਹੋਏਗੀ। ਇਸ ਦੇ ਨਾਲ ਹੀ ਕਿਸਾਨਾਂ ਵੱਲੋਂ ਇਹ ਵੀ ਉਮੀਦ ਜਤਾਈ ਜਾ ਰਹੀ ਹੈ ਕਿ ਸਰਕਾਰ ਵੱਲੋਂ ਝੋਨੇ ਦੀ ਲਵਾਈ ਸਮੇਂ-ਸਮੇਂ ਤੇ ਮਿਲਣ ਵਾਲੀ ਸਹਾਇਤਾ ਤੇ ਸੁਵਿਧਾਵਾਂ ਵੀ ਉਹਨਾਂ ਤੱਕ ਪਹੁੰਚਣ ਵਿੱਚ ਦੇਰ ਨਹੀਂ ਲੱਗੀ। ਉਧਰ Tarntaran ਦੇ ਕਈ ਪਿੰਡਾਂ ਵਿੱਚ ਪਾਣੀ ਦੀ ਸਹੂਲਤ ਅਤੇ ਬਿਜਲੀ ਸਪਲਾਈ ਵੀ ਠੀਕ ਦੇਖ ਰਹੀ ਹੈ। ਜੋ ਜੇ ਗੱਲ ਕੀਤੀ ਜਾਵੇ ਲਵਾਈ ਲਈ ਅਹਿਮ ਭੂਮਿਕਾ ਦੀ, ਤਾਂ ਇਹ ਦੋ ਚੀਜ਼ਾਂ ਜਿਹੜੀਆਂ ਬੜੀਆਂ ਜ਼ਰੂਰੀ ਕਿਸਾਨਾਂ ਨਾਲ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਇਸ ਟਾਈਮ ਲੇਬਰ ਆਪਣਾ ਜਿਹੜਾ ਪੂਰੀ ਤਰ੍ਹਾਂ ਕੰਮ ਕਰ ਰਹੀ ਹੈ ਤੇ ਕਿਸਾਨ ਵੀ ਉੱਥੇ ਆਪੋ ਆਪਣੀ ਮਿਹਨਤ ਦੇ ਨਾਲ ਝੋਨੇ ਦੀ ਲਵਾਈ ਦੇ ਵਿੱਚ ਰੁੱਝ ਚੁੱਕੇ ਆ। ਤਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਇੱਥੇ ਕਿਸਾਨ ਅਤੇ ਮਜ਼ਦੂਰ ਭਰਾ ਸਾਡੇ ਨਾਲ ਜੁੜੇ ਹੋਏ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਵਾਰ ਜਿਹੜੀ ਉਹ ਝੋਨੇ ਦੀ ਪੈਦਾਵਾਰ ਅਤੇ ਜਿਹੜੀ ਉਹ ਫਸਲ ਅਤੇ ਮੌਸਮ ਕਿਸ ਤਰ੍ਹਾਂ ਦਾ ਰਹਿਣ ਵਾਲਾ। ਫਿਲਹਾਲ ਤੁਸੀਂ ਇਹ ਤਸਵੀਰਾਂ ਸਰਹੱਦੀ ਏਰੀਏ ਦੀਆਂ ਦੇਖ ਰਹੇ ਹੋ, ਜਿੱਥੇ ਝੋਨੇ ਦੀ ਲਵਾਈ ਦਾ ਕੰਮ ਪੂਰੀ ਤਰ੍ਹਾਂ ਜੋਰਾਂ ਸ਼ੋਰਾਂ ਦੇ ਨਾਲ ਜਿਹੜਾ ਉਹ ਚੱਲ ਰਿਹਾ ਹੈ।
ਮੇਰਾ ਨਾਂ ਜੀ ਕਾਲਾ ਸਿੰਘ, ਪਿੰਡ ਡੱਲ, ਜ਼ਿਲ੍ਹਾ Tarntaran ਤੇ।
ਕਿਹੜਾ ਪਿੰਡ? ਜ਼ਿਲ੍ਹਾ? ਤੇ ਅੱਜ ਜਿਹੜੀ ਝੋਨੇ ਦੀ ਲਗਵਾਈ ਚਾਲੂ ਹੋ ਗਈ ਅੱਜ ਜਿਹੜੀ ਆ ਆਪਣੇ ਜ਼ਿਲ੍ਹੇ ਦੇ ਵਿੱਚ, ਤਾਂ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਆ?
ਮਾਹੌਲ ਬਿਲਕੁਲ ਸਹੀ ਆ, ਕੋਈ ਗੱਲ ਨਹੀਂ, ਕਿਸੇ ਬਾਤ ਨਹੀਂ। ਚਲੋ ਪਿੱਛੇ ਜੇ ਮਾਹੌਲ ਖਰਾਬ ਹੋਇਆ ਸੀ, ਉਹ ਤਾਂ ਸਾਰਿਆਂ ਨੂੰ ਭੱਜ ਨੱਸ ਪਈ ਸੀ।
ਨਹੀਂ, ਹੁਣ ਜਿਸ ਤਰ੍ਹਾਂ ਝੋਨੇ ਦੀ ਲਵਾਈ ਚਾਲੂ ਹੋ ਗਈ ਆ, ਤਾਂ ਪੰਜ ਜੂਨ ਨੂੰ ਜਿਹੜਾ ਸਰਕਾਰ ਨੇ ਕਿਹਾ ਸੀ ਕਿ ਇਹ ਜਿਹੜਾ ਝੋਨਾ ਸਰਹੱਦੀ ਏਰੀਏ ਦੇ ਵਿੱਚ ਲੱਗਣਾ ਚਾਲੂ ਹੋ ਜਾਏਗਾ, ਬਿਜਲੀ ਆ ਰਹੀ ਹੈ ਪੂਰੀ?
ਹਾਂਜੀ, ਬਿਜਲੀ ਬਿਜਲੀ ਜੀ ਬਾਰਾਂ ਬਾਰਾਂ ਤੇਰਾਂ ਤੇਰਾਂ ਘੰਟੇ ਆ ਰਹੀ ਹੈ ਜੀ, ਕੋਈ ਕਿਸੇ ਦੀ ਮੁਸ਼ਕਲ ਨਹੀਂ।
ਹੂੰ ਹੂੰ
ਮੌਸਮ ਵੀ ਬਹੁਤ ਵਧੀਆ ਤੇ ਬਹੁਤ ਵਧੀਆ, ਕੋਈ ਕਿਸੇ ਗੱਲ ਦੀ ਪਰੇਸ਼ਾਨੀ ਨਹੀਂ ਹੈ ਸਰਕਾਰ ਵੱਲੋਂ।
ਤੇ ਅ, ਜੇ ਗੱਲ ਕੀਤੀ ਜਾਵੇ ਪਿਛਲੀਆਂ ਸਰਕਾਰਾਂ ਦੀ, ਤੁਸੀਂ ਤਾਂ ਝੋਨਾ ਚਲੋ ਲੰਮੇ ਸਮੇਂ ਤੋਂ ਜਿਹੜਾ ਕਿਸਾਨਾਂ ਦਾ ਲਾਉਂਦੇ ਆ ਰਹੇ ਹੋ, ਤਾਂ ਉਦੋਂ ਜਿਹੜਾ ਬਿਜਲੀ ਦਾ ਮਾਹੌਲ ਕਿਹੋ ਜਿਹਾ ਹੁੰਦਾ ਸੀ?
ਉਦੋਂ ਜੀ ਬਿਜਲੀ ਦਾ ਕਦੀ ਕੱਟ ਲੱਗ ਗਿਆ, ਕਦੀ ਪੰਜ ਚਾਰ ਘੰਟੇ ਆ ਗਈ, ਫਿਰ ਕੱਟ ਲੱਗ ਗਿਆ, ਕਦੀ ਕੁ ਹੋ ਗਿਆ।
ਹੂੰ
ਹੁਣ ਜੀ ਇੰਨਾ ਵੀ ਕੱਦੂ ਜਿਹੜਾ ਵੀ ਜਿਹੜਾ ਬੰਦਿਆਂ ਤੋਂ ਲੇਬਰ ਤੋਂ ਲੱਗਦਾ ਹੀ ਨਹੀਂ ਦਾ।
ਹੂੰ
ਬਹੁਤ ਜ਼ਿਆਦਾ ਬਿਜਲੀ ਦੀ ਬਹੁਤ ਜੋ ਸੰਭਾਵਨਾ ਜੀ, ਬਹੁਤ ਬਿਨਸਾਬੀ।
ਵਧੀਆ ਆ ਰਹੀ।
ਹਾਂਜੀ ਹਾਂ, ਬਿਜਲੀ ਆਪ ਜ਼ਿਮੀਂਦਾਰ ਬੰਦ ਕਰਦੇ ਮੋਟਰਾਂ, ਕੋਈ ਸੰਭਾਵਨਾ ਨਹੀਂ ਵੀ ਕੱਟ ਲੱਗਣ ਵਾਲਾ ਕੋਈ।
ਹੂੰ ਕਿਹੜਾ ਪਿੰਡ?
ਪਿੰਡ ਡੱਲ।
ਤਾਂ ਜਿਹੜੀ ਝੋਨੇ ਦੀ ਅ, ਝੋਨਾ ਲਾ ਰਹੇ ਹੋ ਤੁਸੀਂ?
ਵਧੀਆ ਜੀ।
ਨਹੀਂ, ਝੋਨਾ ਲਾ ਰਹੇ ਹੋ ਤਾਂ ਅ, ਕਿੱਦਣ ਤੋਂ ਜਿਹੜੀ ਇਹ ਲਵਾਈ ਚਾਲੂ ਹੋ ਗਈ?
ਹਾਂਜੀ ਹਾਂਜੀ।
ਅੱਜ ਤੋਂ?
ਇਹ ਅੱਜ ਤੋਂ ਜੀ।
ਅੱਛਾ, ਤੇ ਸਰਕਾਰ ਨੇ ਜਿਹੜਾ ਪੰਜ ਤਰੀਕ ਨੂੰ ਕਿਹਾ ਸੀ ਤਾਂ ਉਹਨੂੰ ਲੈ ਕੇ ਜਿਹੜਾ ਇਹ ਅ, ਤੁਸੀਂ ਝੋਨਾ ਲਾ ਰਹੇ ਹੋ, ਤੇ ਕਿੰਨੇ ਕੁ ਜਿਹੜੀ ਆ ਲੇਬਰ ਦੀ ਕੋਈ ਮੁਸ਼ਕਲ ਤਾਂ ਨਹੀਂ ਆ ਰਹੀ?
ਹਾਂਜੀ। ਨਹੀਂ ਨਹੀਂ,
ਹੂੰ ਬਿਜਲੀ ਪਾਣੀ ਆ ਰਿਹਾ ਵਧੀਆ ਨਾ ਵੀਰ ਜੀ?
ਬਹੁਤ ਵਧੀਆ।
ਮਨਦੀਪ ਸਿੰਘ ਜੀ।
ਤਾਂ ਇਹ ਤੁਸੀਂ ਜਿਹੜਾ ਝੋਨਾ ਲਾ ਰਹੇ ਹੋ, ਕਿਸਾਨ ਹੋ?
ਹਾਂਜੀ ਹਾਂਜੀ। ਹਾਂਜੀ।
ਤੇ ਕਿਹੜਾ ਪਿੰਡ ਆ?
ਡੱਲ ਜੀ।
ਤੇ ਕਿਸ ਤਰ੍ਹਾਂ ਜਿਹੜੀ ਅੱਜ ਪੰਜ ਅ, ਜੂਨ ਨੂੰ ਜਿਹੜਾ ਸਰਕਾਰ ਨੇ ਨਿਰਧਾਰਤ ਕੀਤਾ ਸੀ ਤੇ ਅ, ਬਿਜਲੀ ਪਾਣੀ ਜਿਹੜਾ ਆ ਰਿਹਾ ਵਧੀਆ?
ਹਾਂਜੀ। ਹਾਂਜੀ ਹਾਂਜੀ, ਬੱਤੀ ਬੜੀ ਆ ਰਹੀ, ਰਾਤ ਦਿਨ ਹੀ ਚੱਲੀ ਜਾਂਦੀ।
ਤੇ ਅੱਜ ਅ, ਅੱਜ ਲੇਬਰ ਲੱਗੀ ਤੁਹਾਡੇ ਝੋਨੇ ਦੀ?
ਆਹ ਲੱਗ ਗਿਆ, ਹੋ ਗਿਆ ਕੰਮ ਸ਼ੁਰੂ ਜੀ।
ਅੱਛਾ ਜੀ, ਕਿੰਨਾ ਕੁ ਅੱਜ ਲਾਤਾ ਜਿਹੜਾ?
ਅੱਜ ਇਹ ਸ਼ੁਰੂ ਕੀਤਾ ਅਸੀਂ ਜੀ।
ਅੱਛਾ ਜੀ।
ਹਾਂਜੀ।
ਤਾਂ ਪਹਿਲੇ ਹੀ, ਅ, ਪਹਿਲਾਂ ਪਤਾ ਕੋਈ ਜਿਹੜਾ ਉਹ ਆਪਣਾ ਝੋਨਾ ਜਿਹੜਾ ਲੇਟ ਲਵਾਈ ਚਾਲੂ ਹੁੰਦੀ ਸੀ?
ਆਹੋ, ਉਹਦਾ ਨੁਕਸਾਨ ਸੀ ਜੀ, ਉਹ ਮੁੜ ਕੇ ਝੋਨੇ ਦਾ ਮੋਚਰ ਆਉਂਦਾ।
ਅੱਛਾ।
ਹਾਂਜੀ, ਹੁਣ ਨਾ ਹੁਣ ਨਹੀਂ ਆਊਗਾ ਕਿਉਂਕਿ ਅੱਠ ਦਸ ਦਿਨ ਪਹਿਲਾਂ ਸ਼ੁਰੂ ਹੋ ਗਿਆ, ਉਹਦੇ ਨਾਲ ਫਰਕ ਪਊਗਾ, ਮੌਸਮ ਦਾ ਫਿਰ ਫਰਕ ਪਊ।
ਤੇ ਕਿੰਨੇ ਕੁ ਜਿਹੜੇ ਤੁਸੀਂ ਆਪਣੀ ਮਤਲਬ ਕਿੰਨੀ ਕੁ ਜਿਹੜਾ ਝੋਨਾ ਲਾ ਰਹੇ ਹੋ ਅੱਜ, ਕਿੰਨੇ ਏਕੜ ਦੇ ਵਿੱਚ?
ਸਾਡਾ ਤਾਂ ਜੀ ਸਾਰਾ ਹੀ ਲੱਗਣਾ ਤਕਰੀਬਨ ਚਾਲੀ ਕੁ ਏਕੜ ਥਾਂ ਸਾਡੇ ਕੋਲ, ਅਤੇ ਸਾਰਾ ਸਾਡਾ ਚਾਲੂ ਹੋ ਗਿਆ ਕੰਮ ਅੱਜ, ਲੇਬਰ ਮਿਲਣ ਡਈ ਵਧੀਆ।
ਹੂੰ
ਹਾਂਜੀ।
ਮੌਸਮ, ਬਿਜਲੀ ਤੇ ਪਾਣੀ ਦਾ ਕਿਸ ਤਰ੍ਹਾਂ?
ਮੌਸਮ ਵਧੀਆ, ਮੀਂਹ ਮੂੰਹ ਦੱਸਿਆ ਨਾ, ਬੱਤੀ ਫੁੱਲ ਆਉਣ ਡਈ ਆ ਅਤੇ ਕੋਈ ਚੱਕਰ ਨਹੀਂ ਗਾ, ਦਿੱਕਤ ਕੋਈ ਨਹੀਂ।
ਹੂੰ ਹੂੰ।